ਮਿੱਤਰੋ, ਰੇਹੜੀਆਂ ਤਾਂ ਕਹਿੰਦੇ ਪਿੰਡੋਂ ਪਿੰਡੀ ਬਣਦੀਆਂ ਨੇ, ਪਰ ਆ ਮੇਰੇ ਪਿੰਡ ਵਾਲੇ ਸਰਜੀਤ ਨੇ ਤਾਂ ਸਾਰਿਆਂ ਤੋਂ ਵੱਖਰੀ ਰੇਹੜੀ ਬਣਾਤੀ ਤੇ ਸਿਰੇ ਹੀ ਲਾਤਾ। ਮਿੱਤਰੋ, ਆਹ ਆ ਗਈ ਕੱਖ ਢੋਣ ਵਾਲੀ ਰੇਹੜੀ। ਮਿੱਤਰੋ, ਇਹ ਇਕੱਲੇ ਕੱਖਾਂ ਵਾਲੇ ਜਾਂ ਕਿਸਾਨਾਂ ਲਈ ਨਹੀਂ ਬਣਾਈ। ਬਾਈ ਕਹਿੰਦਾ ਵੀ ਕੋਈ ਸਬਜ਼ੀ ਦਾ ਕੰਮ ਕਰਦਾ ਜਾਂ ਕੋਈ ਚੱਪਲਾਂ ਵੇਚਦਾ ਜਾਂ ਕੋਈ ਕਬਾੜ ਦਾ ਕੰਮ ਕਰਦਾ, ਕੋਈ ਛੋਟਾ ਮੋਟਾ ਕੰਮ ਕਰਦਾ ਜਾਂ ਕੋਈ ਚਾਰ ਵੇਚਦਾ, ਉਹ ਵੀ ਇਹਦੇ ਨਾਲ ਵਧੀਆ ਆਪਦਾ ਦਿਹਾੜੀ ਪਾ ਸਕਦਾ। ਤੇ ਮਿੱਤਰੋ, ਬਾਈ ਨੇ ਜਮਾਂ ਸਿਰਾ ਲਾਇਆ ਤੇ ਟਾਇਰ ਟੂਰ ਜਮਾਂ ਐਨ ਨਵੇਂ ਲਾਇਆ ਗਏ ਤੇ ਤਿੰਨ ਟਾਇਰ ਲਾਇਆ। ਬਾਈ ਕਹਿੰਦਾ ਆਪਦੇ ਮੋਟਰਸਾਈਕਲ ਤੋਂ ਤੁਸੀਂ ਜਿਵੇਂ ਮਰਜ਼ੀ ਹੋਰ ਵੀ ਕੰਮ ਲੈ ਸਕਦੇ ਹੋ। ਤੇ ਮਿੱਤਰੋ, ਇੱਕ ਫੁੱਟ ਘੱਟੋ ਘੱਟ ਇਹ ਡੂੰਘੀ ਬਣਾਈ ਹੈ ਵਿੱਚ ਨੂੰ, ਤਾਂ ਜੋ ਤੁਸੀਂ ਜਿੰਨਾ ਮਰਜ਼ੀ ਸਮਾਨ ਇਹਦੇ ਵਿੱਚ ਲੱਦ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲਬਾਤ ਆ, ਬਾਈ ਨੇ ਇਹਦੇ ਉੱਤੇ ਪੌੜੀ ਵੀ ਲਾਤੀ, ਵੀ ਜਿਵੇਂ ਕਹਿੰਦੇ ਨੇ ਗੱਡੀ ਵਾਲੇ ਫੰਕਸ਼ਨ ਹੀ ਲਾਤੇ। ਤੇ ਆਹ ਬੋਤਲ ਧਰਨ ਨੂੰ, ਪਾਣੀ ਪੀਣ ਨੂੰ ਤੇ ਥੱਲੇ ਟੂਲ ਬਾਕਸ ਲਾਤਾ, ਜਿਵੇਂ ਕੋਈ ਜ਼ਿਮੀਂਦਾਰ ਆਪਣਾ ਭਰਾ ਕੱਖ ਲੈਣ ਜਾਂਦੇ ਆ, ਆਪਾਂ ਦਾਤੀ ਦੂਤੀ ਪੱਲੀ ਪੁੱਲੀ ਇਹਦੇ ਵਿੱਚ ਰੱਖ ਸਕਦੇ ਹਾਂ। ਤੇ ਮਿੱਤਰੋ, ਆਹ ਪਾਣੀ ਵਾਲੀ ਬੋਤਲ ਰੱਖਣਾ ਤਾਂ ਬਾਹਲਾ ਘੈਂਟ ਇੰਤਜ਼ਾਮ ਕਰਤਾ, ਕਿਉਂਕਿ ਜ਼ਿਮੀਂਦਾਰ ਜਦੋਂ ਖੇਤ ਜਾਂਦਾ ਫਿਰ ਪਾਣੀ ਦੀ ਲੋੜ ਤਾਂ ਪੈਂਦੀ ਓ ਪੈਂਦੀ ਆ। ਤੇ ਮਿੱਤਰੋ, ਆਹ ਪੌ।